ਮਿੱਤਰੋ, ਦੋ ਘੋੜੀਆਂ ਦਿਖਾਉਣ ਲੱਗਿਆ ਤੁਹਾਨੂੰ ਮਾਰਵਾੜੀ, ਦੋਨੇ ਸਾਫ਼ ਸੁਥਰੀਆਂ ਘੋੜੀਆਂ ਨੇ। ਇੱਕ ਤਾਂ ਜਿਹੜੀ ਦੇਖ ਰਹੇ ਹੋ ਕਾਲੀ ਘੋੜੀ ਇਹ ਆ, ਤੇ ਇੱਕ ਆਹ ਤੇਲੀਆ ਕਵੈਤ ਕਲਰ ਦੀ ਘੋੜੀ ਆ। ਦੋਨੇ ਘੋੜੀਆਂ ਸਾਫ਼ ਸੁਥਰੀਆਂ ਨੇ, ਬਾਲ ਭੌਰੀਆਂ ਦੀਆਂ ਵੀ ਨੇ ਸਾਫ਼ ਸੁਥਰੀਆਂ ਤੇ ਚਾਲ ਵਗੈਰਾ ਦੀਆਂ ਵੀ, ਤੇ ਗੱਬਣਾ ਵੀ ਨੇ ਦੋਨੇ ਘੋੜੀਆਂ। ਦੋਨਾਂ ਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਵੀਡੀਓ ਵਿੱਚ ਦੇਵਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਇਸ ਕਾਲੀ ਘੋੜੀ ਦੀ। ਪਹਿਲਾਂ ਤਾਂ ਤੁਸੀਂ ਇਹਦੀ ਚਾਲ ਚੈੱਕ ਕਰੋ, ਐਨ ਆਉਂਦੀ ਆ ਕਾਰ ਵਾਂਗੂ ਭੱਜੀ ਘੋੜੀ। ਰੇਵੀਆ ਚਾਲ, ਬਹੁਤ ਸੋਹਣੀ ਚਾਲ ਆ ਇਹਦੇ ਵਿੱਚ, ਜਮੀ ਬੰਦਾ ਬੁੜਕ ਨਹੀਂ ਰਿਹਾ। ਤੁਸੀਂ ਦੇਖੋ, ਚੈੱਕ ਕਰੋ, ਬਾਹਲੀ ਸੋਹਣੀ ਰੇਵੀਆ ਚਾਲ ਆ ਇਸ ਘੋੜੀ ਦੇ ਵਿੱਚ। ਤੇ ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਘੋੜੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ। ਮੱਥੇ ਫੁੱਲ ਆ ਤੇ ਥੋੜੇ ਥੋੜੇ ਮੂਹਰਲੇ ਪੈਰ ਚਿੱਟੇ ਆ, ਬਾਕੀ ਬਲੈਕ ਆ ਸਾਰੀ। ਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹ ਰਾਜਾ ਘੋੜਾ ਕੋਈ, ਉਸ ਘੋੜੇ ਤੋਂ ਇਹ ਗੱਭਣ ਆ ਸਾਢੇ ਪੰਜ ਮਹੀਨਿਆਂ ਦੀ। ਫੱਟੀ ਵਾਲੀ ਹਾਈਟ ਬਾਈ ਕਹਿੰਦਾ ਸੱਠ ਇੰਚ ਆ। ਬਾਈ ਕਹਿੰਦਾ ਵੀ ਜਿੰਨੀ ਗੱਲ ਆਪਾਂ ਕਹਾਂਗੇ, ਬਾਈ ਕਹਿੰਦਾ ਉਨੀ ਗੱਲ ਨਿਕਲੂਗੀ, ਜ਼ਿੰਮੇਵਾਰੀ ਬਾਈ ਨੇ ਪੂਰੀ ਫੁੱਲ ਦਿੱਤੀ ਆ। ਚਾਹੇ ਕੋਈ ਫੀਤਾ ਲਿਆਵੇ, ਕਹਿੰਦਾ ਘਰੇ ਆ ਕੇ ਹਾਈਟ ਵਗੈਰਾ ਜਾਨਵਰਾਂ ਦੀ ਮਿਣ ਲੇ, ਜਿੰਨੀ ਕਹਿਤੀ ਉਨੀ ਪੱਕੀ ਆ ਜਮਾ, ਕੋਈ ਡਿਟੇਲ 'ਚ ਉਨੀ ਇੱਕੀ ਨਹੀਂ ਹੁੰਦੀ, ਸਾਰੀ ਸਹੀ ਆ ਜਿੰਨੀ ਬਾਈ ਨੇ ਦੱਸਤੀ।
ਲਿਆ ਲਿਆ ਇੱਧਰ ਲਿਆ।
ਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ, ਰੇਵੀਆ ਚਾਲ ਦੀ ਪਾਸ ਆ ਤੇ ਸੱਠ ਇੰਚ ਹਾਈਟ ਆ ਦੋਸਤੋ। ਸਾਢੇ ਕੁ ਪੰਜ ਸਾਲ ਘੋੜੀ ਦੀ ਉਮਰ ਆ। ਤੇ ਦੋਨੇ ਜਾਨਵਰ ਇੱਕ ਪਿੰਡ 'ਚ ਹੀ ਖੜੇ ਨੇ, ਇੱਕ ਘਰ ਹੀ ਖੜੇ ਨੇ ਬਾਈ ਕੋਲ। ਆਹ ਤੁਹਾਨੂੰ ਦਿਖਾਉਣ ਲੱਗਿਆ ਦੋਸਤੋ ਤੇਲੀਆ ਕਵੈਤ ਕਲਰ ਦੀ ਘੋੜੀ, ਤੇ ਇਹਦਾ ਇੱਕ ਪੈਰ ਪਿਛਲਾ ਚਿੱਟਾ ਗਾ ਤੇ ਇਹਦੀ ਹਾਈਟ ਬਾਈਆਂ ਨੇ ਇਕਾਹਠ ਇੰਚ ਦੱਸੀ ਆ। ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਕੋਈ ਵੀ ਗਲਤ ਭੌਰੀ ਨਹੀਂ ਹੈਗੀ। ਸਾਊ ਸੀਲ ਜਾਨਵਰ ਨੇ ਦੋਸਤੋ ਦੋਨੀ। ਤੇ ਇਕਾਹਠ ਇੰਚ ਦੀ ਹਾਈਟ ਆ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਬਾਈ ਕਹਿੰਦੇ ਜ਼ਿੰਮੇਵਾਰੀ ਆਪਣੀ, ਜਿੰਨੀ ਵੀ ਜਾਨਵਰ 'ਚ ਕੋਈ ਆਪਾਂ ਗੱਲਬਾਤ ਦੱਸ ਰਹੇ ਹਾਂ ਸਾਰੀ ਸਹੀ ਨਿਕਲੂਗੀ। ਤੇ ਇਕਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, ਰੇਵੀਆ ਚਾਲ, ਬਹੁਤ ਸੋਹਣੀ ਚਾਲ ਚੱਲਦੀ ਆ ਬਾਈ ਕਹਿੰਦਾ। ਤੇ ਪੰਜ ਤੋਂ ਛੇ ਸਾਲ ਦੇ ਲਗਭਗ ਇਸ ਘੋੜੀ ਦੀ ਉਮਰ ਆ। ਜਿਹੜੀ ਆ ਤੇਲੀਆ ਕਵੈਤ ਕਲਰ ਦੀ ਘੋੜੀ ਆ, ਇਹਦਾ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਿਆ, ਇੱਕ ਲੱਖ ਦਸ ਹਜ਼ਾਰ ਰੁਪਿਆ ਮੰਗਦੇ ਨੇ ਦੋਸਤੋ। ਤੇ ਜਿਹੜੀ ਬਲੈਕ ਘੋੜੀ ਆ, ਉਹਦਾ ਬਾਈ ਇੱਕ ਲੱਖ ਦਸ ਹਜ਼ਾਰ ਰੁਪਿਆ ਮੁੱਲ ਕਰਦੇ ਨੇ। ਜੇ ਕਿਸੇ ਮਿੱਤਰ ਪਿਆਰਿਆਂ ਨੂੰ ਦੋਨਾਂ ਜਾਨਵਰਾਂ ਚੋਂ ਕੋਈ ਪਸੰਦ ਆਉਂਦਾ ਤਾਂ ਬਾਈਆਂ ਦਾ ਪਿੰਡ ਆ ਦੋਸਤੋ ਰਾਈਆ, ਤਪੇ ਦੇ ਕੋਲ ਪੈ ਜਾਂਦਾ ਇਹ। ਜਦੋਂ ਬਰਨਾਲੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਆ, ਰਸਤੇ 'ਚ ਤਪਾ ਆਉਂਦਾ, ਤਪੇ ਦੇ ਕੋਲ ਹੀ ਪਿੰਡ ਪੈ ਜਾਂਦਾ ਰਾਈਆ। ਉੱਥੇ ਇਹ ਦੋਨੇ ਜਾਨਵਰ ਖੜੇ ਨੇ, ਤੁਸੀਂ ਦੇਖ ਪਰਖ ਕੇ ਦੋਨੇ ਜਾਨਵਰ ਖਰੀਦ ਸਕਦੇ ਹੋ ਦੋਸਤੋ। ਤੇ ਬਾਈਆਂ ਨੇ ਜਿੰਨੀ ਜਾਣਕਾਰੀ ਦੱਸੀ ਆ, ਆਪਾਂ ਉਨੀ ਜਾਣਕਾਰੀ ਦੱਸਤੀ, ਤੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੋਨੇ ਜਾਨਵਰਾਂ ਚੋਂ ਕੋਈ ਵੀ ਜਾਨਵਰ ਖਰੀਦ ਸਕਦੇ ਹੋ ਦੋਸਤੋ। ਬਾਈਆਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਇਹਨਾਂ ਜਾਨਵਰਾਂ ਦੇ ਸੰਬੰਧ ਵਿੱਚ। ਤੇ ਬਾਕੀ ਆਪਣੀ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਉਹ ਆਪਣੇ ਨਾਲ ਵੀ ਸੰਪਰਕ ਕਰ ਸਕਦਾ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਵੀਡੀਓ ਆਪਣੀ ਹੋਰ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ ਦੋਸਤੋ। ਧੰਨਵਾਦ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।